ठीक है ठीक है, बोलती हो बाद में आती नहीं हो, कहाँ चली जाती हो, सो जाती हो। चलो सड्डो, क्या खिलाओगी आज?
आज भिंडी बना रहे हैं,
भिंडी बना रहे हैं, चलो फिर भिंडी बनाओ।
साथ में हलवा भी खाओगे का?
हलवा? <laughs> अरे आज तो हलवा करेंगे। चलो चलो अम्मा, लेके जाओ इसको, नहीं तो बैठी रहेगी
बहुरे क्या जरा हाथ दे।
चलो अम्मा, उठो ना।
यहीं पे। अरे ध्यान से अम्मा, ध्यान से,
अम्मा इतना काम करते हैं तब भी हमारा बेइज्जती करते हैं।
जल्दी जाओ जल्दी।
Mom, you know what? ਜਦੋਂ ਪੰਜਾਬ ਆਉਣਾ ਸੀ ਨਾ, ਉਸ ਤੋਂ ਪਹਿਲਾਂ ਮੇਰੀ ਬੜੀਆਂ ਰੀਝਾਂ ਸੀਗੀਆਂ, ਬੜੇ ਸੁਪਨੇ ਸੀਗੇ ਕਿ ਪੰਜਾਬ 'ਚ ਜਾਊਂਗੀ, ਘੁੰਮੂੰਗੀ, ਆਪਣੇ ਰਿਲੇਟਿਵਸ ਨੂੰ ਮਿਲੂੰਗੀ। ਮੇਰੇ ਫਰੈਂਡਸ ਕਹਿੰਦੇ ਹੁੰਦੇ ਸੀ you know ਕਿ ਪੰਜਾਬ ਬਹੁਤ ਵਧੀਆ ਇੱਕ ਹੈਗਾ ਜਗ੍ਹਾ ਹੈਗੀ ਆ, ਇੱਥੇ ਸਰੋਂ ਦਾ ਸਾਗ, ਮੱਕੀ ਦੀ ਰੋਟੀ ਐਂਡ ਟੈਂਪਲਸ ਬਹੁਤ ਸੋਹਣੇ ਨੇ। ਮੈਂ ਗੋਲਡਨ ਟੈਂਪਲ ਬਾਰੇ ਵੀ ਸੁਣਿਆ ਸੀਗਾ। ਬਟ ਇੱਥੇ ਆ ਕੇ mom, I really feel very guilty now because
ਕੋਈ ਗੱਲ ਨਹੀਂ ਬੇਟਾ ਜੀ, ਤੁਸੀਂ ਟੈਨਸ਼ਨ ਨਾ ਲਓ। ਹੁਣ ਸਾਨੂੰ ਵੀ ਨਹੀਂ ਸੀ ਪਤਾ ਕਿ ਭਈਆਂ ਨੇ ਸਾਡੀ ਕੋਠੀ ਤੇ ਕਬਜ਼ਾ ਕਰ ਲੈਣਾ ਹੈ। ਅਗਰ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਤੁਹਾਨੂੰ ਕਦੇ ਵੀ ਨਾਲ ਲੈ ਕੇ ਨਹੀਂ ਸੀ ਆਉਣਾ।
Mom, you know very well I'm very pampered child. ਤੁਸੀਂ ਮੈਨੂੰ ਕਿੰਨੇ ਚਾਵਾਂ ਨਾਲ, ਕਿੰਨੇ ਲਾਡਾਂ ਨਾਲ ਪਾਲਿਆ ਹੈ ਐਂਡ ਇੱਥੋਂ ਦਾ ਮੈਨੂੰ ਐਨਵਾਇਰਮੈਂਟ ਨਹੀਂ ਸੂਟ ਕਰ ਰਿਹਾ। And moreover, you know what, ਕਿ ਇੱਥੇ ਆ ਕੇ ਮੈਨੂੰ ਬੈਗਰਸ ਵਾਂਗੂ ਫੀਲ ਹੋ ਰਿਹਾ ਹੈ। ਮੈਨੂੰ ਇੱਦਾਂ ਲੱਗ ਰਿਹਾ ਕਿ ਅਸੀਂ ਕਿਸੇ ਦਾ ਘਰ ਮੰਗ ਕੇ ਰਹਿ ਰਹੇ ਹਾਂ। ਮੈਂ ਤਾਂ ਅੱਜ ਤੱਕ ਕਦੇ ਕਿਸੇ ਦੀ ਚੱਪਲ ਨਹੀਂ ਮੰਗੀ। Mom, you know what, I'm ਮੈਂ ਬ੍ਰਾਂਡ ਪਾਉਣੀ ਆ, ਬਟ ਇੱਥੇ ਆਪਾਂ ਕਿਸੇ ਦੇ ਘਰ ਰਹਿ ਰਹੇ ਹਾਂ। ਤੁਹਾਨੂੰ ਨਹੀਂ ਫੀਲ ਹੁੰਦਾ?
ਹੁੰਦਾ ਹੈ ਬੇਟਾ ਜੀ, ਬਟ ਅਸੀਂ ਕੀ ਕਰ ਸਕਦੇ ਹਾਂ ਹੁਣ? ਨੈਕਸਟ ਟਾਈਮ ਜਦੋਂ ਆਪਾਂ ਆਵਾਂਗੇ, ਅਸੀਂ ਆਪਣੇ ਘਰੇ ਰਵਾਂਗੇ, ਠੀਕ ਆ?
ਮਮ, you know, ਮੈਨੂੰ ਇਦਾਂ ਲੱਗਦਾ ਹੈ ਕਿ ਆਪਾਂ ਇੱਥੋਂ ਚੱਲੀਏ because ਇਹ ਜਿਨ੍ਹਾਂ ਦਾ ਘਰ ਹੈ, ਆਪਾਂ ਵੀ ਆਪਾਂ ਆਪਣੇ ਘਰ ਦੇ ਵਿੱਚ ਕਦੇ ਕਿਸੇ ਨੂੰ ਅਲਾਉ ਨਹੀਂ ਕਰਦੇ ਆਉਣਾ, ਹੈ ਨਾ? ਸੋ ਇਹ ਵੀ ਸੋਚਦੇ ਹੀ ਹੋਣੇ ਕਿ ਇਹ ਆ ਕੇ ਸਾਡੇ ਘਰੇ ਇਹਨਾਂ ਨੇ ਮਤਲਬ ਪਰਮਾਨੈਂਟਲੀ ਰੈਜ਼ੀਡੈਂਸ ਕਰ ਲਿਆ। ਅਸੀਂ ਚੱਲੀਏ ਮਮ ਇੱਥੋਂ।
ਕੋਈ ਗੱਲ ਨਹੀਂ ਬੇਟਾ, ਅਸੀਂ ਜਲਦੀ ਭਈਆਂ ਕੋ ਕੋਠੀ ਛਡਵਾ ਲਾਂਗੇ ਤੇ ਫਿਰ ਆਪਣੇ ਘਰੇ ਚਲੇ ਜਾਵਾਂਗੇ।
ਪੱਕਾ ਮਮ?
ਓਕੇ, ਪੱਕਾ।
Love you, mom.
Love you to ਬੇਟਾ।